ਤਸਵੀਰਾਂ ਤੁਹਾਨੂੰ ਗਗਨ ਚੌਂਕ ਤੋਂ ਰਾਜਪੁਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕੇਜਰੀਵਾਲ ਦਾ ਕਾਫਲਾ ਲੰਘ ਰਿਹਾ। ਦੋਵੇਂ ਸਾਈਡਾਂ ਤੇ ਲੋਕਾਂ ਦੀ ਬਿਲਕੁਲ ਟ੍ਰੈਫਿਕ ਬੰਦ ਕਰ ਦਿੱਤੀ ਗਈ ਹੈ। ਸੱਜੇ ਖੱਬੇ ਤੋਂ ਪੁਲਿਸ ਵੱਲੋਂ ਕਿਸੇ ਨੂੰ ਵੀ ਨਿਕਲਣ ਨਹੀਂ ਦਿੱਤਾ ਜਾ ਰਿਹਾ। ਕੇਜਰੀਵਾਲ ਜੀ ਨੇ ਜੇ ਲੰਘਣਾ, ਕਿਉਂਕਿ ਜਿਵੇਂ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ VIP ਕਲਚਰ ਬੰਦ ਕੀਤਾ ਸੀ, ਲੇਕਿਨ ਉਹੀ ਕਲਚਰ ਇਹ ਦੁਬਾਰਾ ਚੱਲ ਰਿਹਾ। ਤਸਵੀਰਾਂ ਤੁਹਾਨੂੰ ਰਾਜਪੁਰਾ ਦੇ ਗਗਨ ਚੌਂਕ ਦੀਆਂ ਦਿਖਾ ਰਹੇ ਹਾਂ ਕਿ ਚਾਰ ਚੁਫੇਰੇ ਤੇ ਪੁਲਿਸ ਫੋਰਸ ਨੇ ਰੋਕ ਕੇ ਲੋਕਾਂ ਨੂੰ ਰੋਕਿਆ ਗਿਆ। ਜਿਹੜੇ ਬੰਦੇ ਨੇ ਕਿਸੇ ਨੇ ਜ਼ਰੂਰੀ ਲੰਘਣਾ, ਉਹਨਾਂ ਨੂੰ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ। ਜਿਵੇਂ ਕਿ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਪੁਲਿਸ ਦੇ ਅਧਿਕਾਰੀ ਜਿਹੜੇ ਕਿੰਨੇ ਖੜੇ ਨੇ, ਪੂਰੇ ਲੋਕਾਂ ਨੂੰ ਖੜਾ ਕੇ ਰੱਖਿਆ ਚਾਰ ਚੁਫੇਰੇ ਤੇ ਉਸ ਤੋਂ ਬਾਅਦ ਹੀ ਲੋਕਾਂ ਨੂੰ ਲੰਘਣ ਦਿੱਤਾ। ਜਿਵੇਂ ਕਿ ਹੁਣ ਤਾਂ ਟ੍ਰੈਫਿਕ ਚੱਲੀ ਹੈ ਲਗਭਗ, ਜਿਵੇਂ ਕਿ ਲੋਕਾਂ ਦਾ ਵੀ ਕਹਿਣਾ ਕਿ 20 ਮਿੰਟ ਜਿਹੜੀ ਟ੍ਰੈਫਿਕ ਆ ਬਿਲਕੁਲ ਉਰੇ ਗਗਨ ਚੌਕ ਤੇ ਜਾਮ ਕਰ ਦਿੱਤਾ ਗਿਆ ਸੀ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿਵੇਂ ਕਿ ਇੱਧਰ ਫੋਕਲ ਪੁਆਇੰਟ ਤੋਂ ਵੀ ਤੇ ਹੁਣ ਇੱਧਰੋਂ ਵੀ ਗੱਡੀਆਂ ਲੰਘ ਰਹੀਆਂ ਨੇ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ ਕਿ ਜਿਹੜਾ VIP ਕਲਚਰ ਆ, ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਚੱਲ ਰਿਹਾ? ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ VIP ਕਲਚਰ ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਬੰਦ ਹੋਣ ਦੀਆਂ ਗੱਲਾਂ 'ਚ ਕਰਦੇ ਸੀ, ਕਿ ਉਹ ਦੁਬਾਰਾ ਚਾਲੂ ਹੋਇਆ।